Mu maara ki? ਅੱਜ ਦੇ ਭਗਵਾਨ ਦਾ ਅਸ਼ੀਰਵਾਦ ਲਾਗਿਆ ਜੇ ਮੈਂ ਨਾਮਿਨੇਸ਼ਨ ਕਰ ਲਿਆਗਾ ਮੈਂ ਔਰ ਸਭੇ ਸਾਰੇ ਲੋਕ ਜਿਹੜੇ ਨਾ ਅਸ਼ੀਰਵਾਦ ਦੇਣਾ ਆਪਣੇ ਜੁਹਾਨਪੁਰ ਦੇ ਪਖਾਨਪੁਰ ਦੇ ਜਿਹਨਾਂ ਦੇ ਨੋ ਦੇ ਨੋ ਵੀ ਦਾਸਵਾਦ ਦੇ ਲੋਕ ਜਿਹੜੇ ਨਾ ਅੱਜ ਅਸ਼ੀਰਵਾਦ ਦੇ ਰਹੇ ਹਨ ਇਹ ਪ੍ਰਭੂ ਦੀ ਕਿਰਪਾ ਨਾਲ ਆਇਆ ਚਨਾਬ ਇਹ ਜਿੱਤ ਹਸੋ ਤੇ ਸ਼ਕਤੀ ਪ੍ਰਦਰਸ਼ਨ ਕਰ ਲੋਕ ਆਪ ਕੋ ਆਪੇ ਆਇਆ ਨਾ ਸ਼ਕਤੀ ਪ੍ਰੀਖਿਆ ਨਾਲ ਗੱਲ ਕੋਈ ਨਹੀਂ ਕਿਦੀ ਆਪਣੀ ਫਾਈਟ ਕੀ ਦੇ ਨਾਲ ਦਿਖਦੇ ਹੋ ਤੁਸੀਂ ਲਖੋ ਆਪਣੀ ਕਿਸੇ ਨਾਲ ਫਾਈਟ ਨਹੀਂ ਅਸੀਂ ਤਾਂ ਭਾਜਪਾ ਦਾ ਵਰਕਰ ਜਿਹੜਾ ਮਿਹਨਤ ਕਰਦਾ ਹੈ ਭਾਜਪਾ ਦਾ ਵਰਕਰ ਅੱਜ ਬਹੁਤ ਮਿਹਨਤ ਕਰੇਗਾ ਤੁਸੀਂ ਯਾਦ ਕਰੋ ਜਦੋਂ 2007 ਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਉਦੋਂ ਵੀ ਭਾਜਪਾ ਦੇ ਵਰਕਰ ਨੇ ਚੋਣ ਜੜਾ ਜਿਤਾਇਆ ਸੀ ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ ਕੋਈ ਬੈਨੀਫਿਟ ਨਹੀਂ ਮਿਲੇਗਾ ਤੁਹਾਨੂੰ 100% ਬੈਨੀਫਿਟ ਮਿਲੇਗਾਔਰ ਦੇਖੋ ਗੱਲ ਹੈ ਅੱਜ ਬਹੁਤ ਉਸਾ ਹੈ ਵਰਕਰ ਜਿਹੜੇ ਕਿਸਾਨ ਬੋਲ ਰਹੇ ਨੇ ਆਪਾਂ ਆਪਾਂ ਤੋਂ ਬਾਈਪਾਸ ਤੋਂ ਵੀ ਉਹ ਤੋਂ ਬਾਰੇ ਥੋੜਾ ਕੀ ਕਹਿਣਗੇ ਬਾਰੇ ਉਹ ਕਿਸਾਨ ਵੀ ਆਪਣੇ ਭਰਾ ਨੇ ਠੀਕ ਹੈ ਨਾ ਮੈਂ ਦੋ ਤਨੋਂ ਬੈਠੇ ਹੋਇਆ ਹਾਂ ਬਸ ਕੋਈ ਐਸੀ ਗੱਲ ਨਹੀਂ ਜਿਸ ਤੇ ਗੱਲਾਂ ਦੀ ਗੱਲ ਆਈ ਗਿਰਖਾਂ ਦੀ ਬਾਤ ਅੱਜ ਸਾਡੇ ਜਿਹੜੇ ਲੋਕ ਸਭਾ ਦੇ ਹਲਕਾ ਦੇ ਮੈਂਬਰ ਪਾਰਲੀਮੈਂਟ ਅਸੀਂ ਉਹਨਾਂ ਨੂੰ ਕਹਾਂਗੇ ਵੀ ਚੁਣੇ ਗਏ ਅੱਜ ਪਠਾਨਕੋਟ ਦੀ ਜਨਤਾ ਉਹਨਾਂ ਦੀ ਜਿੱਤ ਨੂੰ ਨਿਸ਼ਚਿਤ ਕਰਨ ਜਾ ਰਹੀ ਹੈ ਜਨਤਾ ਦੇ ਵਿੱਚ ਜਨੂਨ ਹੈ ਤੇ ਮੇਰੇ ਹਿਸਾਬ ਨਾਲ ਲੱਖਾਂ ਦੀ ਤਦਾਦ ਦੇ ਨਾਲ ਤੇ ਹਜ਼ਾਰਾਂ ਦੀ ਤਦਾਦ ਦੇ ਨਾਲ ਗੱਡੀਆਂ ਦਾ ਕਾਫਲਾ ਉਹਨਾਂ ਨੂੰ ਆਸ਼ੀਰਵਾਦ ਦੇਣ ਪਠਾਨਕੋਟ ਤੋਂ ਗੁਰਦਾਸਪੁਰ ਤੱਕ ਜਾ ਰਿਹਾ ਹੈ ਭਾਰੀ ਜਨੂੰਨ ਹੈ ਦਿਨੇਸ਼ ਸਿੰਘ ਬੱਬੂ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਉਹਨਾਂ ਦੀ ਸਰਕਾਰ ਬਣਾਉਣ ਵਾਸਤੇ ਅਬ ਕੀ ਬਾਤ 400 ਪਾਰ ਦਾ ਨਾਰਾ ਜੜਾ ਉਹਨੂੰ ਸਰਕਾਰ ਕਰਨ ਜਾ ਰਹੀ ਹੈ ਜਨਤਾ ਮੈਨੂੰ ਵੇਖੋ ਲੋਕਲ ਕੈਂਡੀਡੇਟ ਹੀ ਆ ਲੋਕਾਂ ਨੇ ਆਈਐਸਆਈ ਮਾਰਕ ਮੈਂ ਦੱਸਿਆ ਲੋਕਾਂ ਨੇ ਤਿੰਨ ਤਿੰਨ ਵਾਰੀ 15 20 ਸਾਲ ਤੋਂ ਟੈਸਟ ਕਰ ਲਿਆ ਇੱਕ ਜਿਹੜੇ ਆ ਉਹ ਹੁਣੇ ਆਏ ਆ ਉਹ ਚਾਈਨੀਜ਼ ਆਈਟਮ ਆ ਪਤਾ ਨਹੀਂ ਚੱਲਨੀ ਹੈ ਕਿ ਨਹੀਂ ਚੱਲਨੀ ਇੱਕ ਵਾਰੀ ਟੈਸਟ ਹੋ ਗਏ ਦੂਜੀ ਵਾਰੀ ਪਤਾ ਨਹੀਂ ਚੱਲੇ ਕਿ ਨਹੀਂ ਚੱਲਨੇ ਇੱਥੇ ਤਿੰਨ ਤਿੰਨ ਵਾਰ ਚਾਰ ਚਾਰ ਵਾਰ ਟੈਸਟ ਹੋ ਗਏ 20 20 ਸਾਲ ਤੋਂ ਲੋਕਾਂ ਨੇ ਦੁੱਖ ਸੁੱਖ ਸਾਂਝਾ ਕੀਤਾ ਦਾ ਵਿਸ਼ਵਾਸ ਹੈ ਜਨਤਾ ਦੇ ਵਿਸ਼ਵਾਸ ਦੇ ਨਾਲ ਜ਼ਮੀਨ ਦੇ ਉੱਤੇ ਉਤਰੇ ਆ ਤੇ ਇੱਕ ਤਰਫਾ ਮੱਤ ਜਿਹੜਾ ਉਹ ਬਾਪੂ ਜਨਤਾ ਪਾਰਟੀ ਨੂੰ ਪੈਣ ਜਾ ਰਿਹਾ ਤੇ ਲੱਖਾਂ ਦੀ ਲੀਡ ਦੇ ਨਾਲ ਦਿਨੇਸ਼ ਸਿੰਘ ਬੱਬੂ ਨੂੰ ਜਾਰੇ ਉਹ ਜਿੱਤ ਦੀ ਤਰਫ ਅਗਰਸਰ ਹੋ ਰਹੀ ਹੈ